ਮੋਬਾਈਲ ਨੰਬਰ ਕੀ ਤੁਹਾਡਾ? ਮੈਡੀਕਲ ਕੈਂਪ ਇਹਦੇ 'ਚ ਆਰਥੋਪੀਡਿਕਸ ਦੇ ਹੋਰ।
ਹਾਂਜੀ ਡਾਕਟਰ ਸਾਹਿਬ, ਆਪਣਾ ਸ਼ੁਭ ਨਾਮ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਮਨਿੰਦਰ ਕੌਰ ਹੈ। ਮੈਂ ਆਪਣਾ ਜਲੰਧਰ ਤੋਂ ਫਿਜ਼ੀਓਥੈਰੇਪੀ ਦੀ ਸੇਵਾਵਾਂ ਦੇਣ ਲਈ ਐਮਐਲਟੀ ਫਿਜ਼ੀਓਮੈਡ ਸੈਂਟਰ 'ਚ ਰੋਜ਼ ਆਉਂਦੀ ਹਾਂ। ਇਹ ਅਸ਼ਵਨੀ ਟਾਂਗਰੀ ਜੀ ਨੇ ਬਹੁਤ ਹੀ ਉਪਰਾਲਾ ਕੀਤਾ ਹੈ, ਜੋ ਲੋਕਾਂ ਦੀ ਸੇਵਾ ਲਈ, ਆਪਣਾ ਉਹਨਾਂ ਦੀਆਂ ਦਰਦਾਂ ਨੂੰ ਠੀਕ ਕਰਨ ਲਈ, ਉਹਨਾਂ ਦੀਆਂ ਜਿਹੜੀਆਂ ਤਕਲੀਫਾਂ ਕਹਿ ਸਕਦੇ ਆ ਤੁਸੀਂ, ਬੁਖਾਰ ਹੋ ਗਿਆ, ਇਹਦੀਆਂ ਦਵਾਈਆਂ, ਫਿਜ਼ੀਓਥੈਰੇਪੀ ਦੇ ਨਾਲ ਟਰੀਟਮੈਂਟ ਕਰਨਾ, ਬਹੁਤ ਹੀ ਘੱਟ ਰੇਟ ਵਿੱਚ ਸਾਰੀਆਂ ਸਹੂ- ਸਹੂਲਤਾਂ ਸਾਨੂੰ ਅਸੀਂ ਮਤਲਬ ਲੋਕਾਂ ਨੂੰ ਦਿੰਦੇ ਹਾਂ। ਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਅਸ਼ਵਨੀ ਜੀ ਦਾ ਕਿ ਜੋ ਸਾਨੂੰ ਇੱਥੇ ਸੇਵਾ ਦੇਣ ਦਾ ਮੌਕਾ ਦਿੱਤਾ।
ਮੈਡਮ, ਕੀ ਟਾਈਮਿੰਗ ਆਪਣੀ ਇੱਥੇ ਜੀ?
ਟਾਈਮਿੰਗ ਅਸੀਂ ਨੌਂ ਤੋਂ ਤਿੰਨ ਵਜੇ ਤੱਕ ਬੈਠਦੇ ਹਾਂ, ਸੋਮਵਾਰ ਤੋਂ ਸ਼ਨੀਵਾਰ ਰੋਜ਼, ਤੇ ਸ- ਐਤਵਾਰ ਨੂੰ ਬੰਦ ਹੁੰਦਾ ਜੀ।
ਠੀਕ ਹੈ ਜੀ। ਕਿੰਨੇ ਕੁ ਪੇਸ਼ੈਂਟ ਆ ਜਾਂਦੇ ਮੈਡਮ?
ਪੇਸ਼ੈਂਟ ਦੇਖੋ, ਹੁਣ ਸਰਦੀਆਂ ਦਾ ਵੇਲਾ ਆ ਗਿਆ ਜੀ, ਤੇ ਸੱਤ ਅੱਠ ਦਸ ਮਰੀਜ਼ ਤਾਂ ਰੋਜ਼ ਦੇ ਹੈਗੇ ਨੇ ਜੀ। ਬਾਕੀ ਗਾਂਹ ਹੋਰ ਵੀ ਵੱਧ ਜਾਣਗੇ, ਤੇ ਮੋਸਟਲੀ ਉਹ ਠੀਕ ਹੋ ਕੇ ਹੀ ਜਾ ਰਹੇ ਨੇ ਸਾਡੇ।
ਚਲੋ, thank you madam.
Camp ਵਾਲੀ ਕਰ ਲਿਓ।
ਹਾਂਜੀ।
ਹਾਂਜੀ, ਛੇ ਦਸੰਬਰ ਨੂੰ ਸਾਡੇ ਸਕੂਲ ਡੀਏਵੀ ਬਿਲਗਾ ਦੇ ਸਕੂਲ ਵਿੱਚ ਫ੍ਰੀ ਮੈਡੀਕਲ ਕੈਂਪ ਲੱਗ ਰਿਹਾ। ਇਹਦੇ ਵਿੱਚ ਫ੍ਰੀ ਚੈੱਕਅਪ ਹੋਏਗਾ, ਜਿਹਦੇ ਵਿੱਚ ਜਲੰਧਰ ਤੋਂ ਮਾਹਿਰ ਡਾਕਟਰ ਆਉਣਗੇ ਤੇ ਲੋਕਾਂ ਦਾ ਇਲਾਜ ਕਰਨਗੇ। ਇਹਦੇ ਵਿੱਚ ਆਰਥੋਪੈਡਿਸ਼ਨ, ਅੱਖਾਂ ਦਾ, ਦੰਦਾਂ ਦਾ, ਬੱਚਿਆਂ ਦਾ ਅਤੇ ਹੋਰ ਵੀ ਕਈ ਤਰ੍ਹਾਂ ਦੇ ਡਾਕਟਰ ਇੱਥੇ ਆਉਣਗੇ ਜੀ। ਬੋਨ ਡੈਂਸਿਟੀ ਟੈਸਟ ਹੋਏਗਾ, ਬਲੱਡ ਟੈਸਟ ਹੋਣਗੇ ਤੇ ਸਾਰੀਆਂ ਦਵਾਈਆਂ ਜਿਹੜੀਆਂ ਉਹ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾਣਗੀਆਂ ਜੀ। ਇਹ ਛੇ ਦਸੰਬਰ ਨੂੰ ਦਸ ਤੋਂ ਦੋ ਵਜੇ ਦਾ ਟਾਈਮ ਹੈ ਜੀ।
Thank you. ਹਾਂਜੀ ਸਰ। ਸਰ, ਤੁਸੀਂ ਜਾਣੀ ਕਿ ਪਿੰਡ ਵਾਲਿਆਂ ਨੂੰ ਤੇ ਆਮ ਪਬਲਿਕ ਨੂੰ ਇੱਕ ਤਾਂ ਕੀ ਸੁਨੇਹਾ ਦਿਓਗੇ ਜੀ, ਤੇ ਇੱਕ ਮੈਨੂੰ ਇਹ ਗੱਲ ਦੱਸੋ, ਤੁਹਾਡਾ ਮੇਨ ਆਉਣ ਦਾ ਕਾਰਨ ਕੀ ਹੈ ਜੀ?
ਬਿਊਟੀਫੁਲ। ਫਸਟ ਆਫ ਆਲ, ਨਮਸਕਾਰ, ਸਤਿ ਸ੍ਰੀ ਅਕਾਲ। ਬੜਾ ਚੰਗਾ ਲੱਗ ਰਿਹਾ ਤੁਸੀਂ ਮੀਡੀਆ ਵਾਲੇ ਆਏ ਹੋ ਇੰਦਰਜੀਤ ਜੀ, ਸੋ ਨਾਈਸ ਆਫ you. ਮੇਰੇ ਆਉਣ ਦਾ ਰੀਜ਼ਨ ਇਹੀ ਆ ਵੀ ਲਾਈਕ ਬੇਸਿਕਲੀ ਮੈਂ ਇੱਥੇ ਬਿਲਗੇ ਜੰਮਿਆ ਤੇ ਕੋਈ ਨਾ ਕੋਈ ਸਾਡਾ ਕਾਰਨ ਹੋਣਾ ਚਾਹੀਦਾ। ਅਸੀਂ ਚ- ਇਹ ਦੱਸਿਆ, ਛੇ ਦਸੰਬਰ ਨੂੰ ਸੈਟਰਡੇ ਦਿਨ ਹੈ, ਦਸ ਤੋਂ ਲੈ ਕੇ ਦੋ ਵਜੇ ਤੱਕ ਸ਼ੀਲਾ ਰਾਣੀ ਟਾਂਗੜੀ ਡੀਏਵੀ ਪਬਲਿਕ ਸਕੂਲ ਵਿੱਚ ਕੈਂਪ ਲਾ ਰਹੇ ਹਾਂ। ਇਹ ਜਿਹੜਾ ਕੈਂਪ ਹੈ, ਅਸੀਂ ਟੌਪ ਦੇ ਡਾਕਟਰ ਹੈ, ਜਿਹਦੇ ਵਿੱਚ ਟੈਗੋਰ ਹਸਪੀਟਲ ਹੈ ਜਲੰਧਰ ਵਿੱਚ, ਕੁਆਲਿਟੀ ਸਰਵਿਸ ਦਿੰਦੇ ਆ। ਫਿਰ ਆਪਣਾ ਰੂਬੀ ਹਸਪੀਟਲ ਹੈ ਤੇ ਉਹਨਾਂ ਦੇ ਹੋਰ ਵੀ ਜਿਹੜੇ ਆਪਣੇ ਜਨਰਲ ਹਸਪੀਟਲ ਜਲੰਧਰ ਆ, ਉੱਥੋਂ ਕੁਝ ਡਾਕਟਰ ਆ ਰਹੇ ਆ। ਸਾਡੀ ਕੋਸ਼ਿਸ਼ ਹੁੰਦੀ ਹੈ ਜਿਹੜੇ ਸਪੈਸ਼ਲ ਡਾਕਟਰ ਆ, ਅਸੀਂ ਆਪਣੇ ਪਿੰਡ ਵਾਲਿਆਂ ਦੀ ਸੇਵਾ ਲਈ ਇੱਥੇ ਹਾਜ਼ਰ ਕਰੀਏ। ਉਹ ਆਣਗੇ ਤੇ ਇੱਥੇ ਲੋਕਾਂ ਦਾ ਚੈੱਕਅਪ ਕਰਨਗੇ ਤੇ ਜੋ ਵੀ ਆ, ਕਿਉਂਕਿ ਮੋਸਟ ਲਾਈਕਲੀ ਤੁਹਾਨੂੰ ਪਤਾ ਆਪਣਾ ਖਾਣਾ ਵੀ ਇਦਾਂ ਦਾ ਇੱਥੇ ਇੰਡੀਆ ਦਾ, ਸ਼ੂਗਰ ਡਾਇਬੀਟਿਸ ਵੀ ਪ੍ਰੋਬਲਮ ਹੈ, ਕੈਂਸਰ ਦੀ ਬੜੀ ਪ੍ਰੋਬਲਮ ਆ ਰਹੀ ਆ, ਅੱਖਾਂ ਦੀ ਪ੍ਰੋਬਲਮ ਆ ਰਹੀ ਆ। ਤੇ ਅਸੀਂ ਸੋਚਿਆ ਵੀ ਕੋਈ ਨਾ ਕੋਈ, ਕਈ ਬੰਦੇ ਇੱਥੇ ਲੋਕਲ ਇਲਾਜ ਕਰਾਉਂਦੇ ਆ, ਉਹਨਾਂ ਨੂੰ ਪ੍ਰੋਪਰ ਫੈਸਿਲਿਟੀ ਨਹੀਂ ਮਿਲਦੀ ਤੇ ਅਸੀਂ ਉਹਨਾਂ ਨੂੰ ਰਿਸੋਰਸ ਦਈਏ। ਇਹ ਮੇਰਾ ਕਾਰਨ ਆ। ਦੂਜੇ ਨੰਬਰ ਮੈਂ ਵੈਦਰ ਲਾਈਕ ਕਰਦਾ ਇੱਥੇ ਤੇ ਬਾਕੀ ਮੈਂ ਜੰਮਿਆ ਪਲਿਆ। ਬਾਕੀ ਤੁਹਾਨੂੰ ਪਤਾ ਇੱਥੇ ਆਪਣੇ ਆਲਮੋਸਟ ਸਤਾਈ ਸਾਲ ਤੋਂ ਸਾਡਾ ਸਕੂਲ ਚੱਲ ਰਿਹਾ, ਜਿਹਦੇ ਵਿੱਚ ਫਾਊਂਡਰ ਪ੍ਰਿੰਸੀਪਲ ਵੀ ਸ਼ਰਮਾ ਜੀ ਮੇਰੇ ਨਾਲ ਖੜੇ ਆ। ਇਹਨਾਂ ਦੀ ਮਿਹਨਤ ਦੇ ਨਾਲ, ਤੁਹਾਡੇ ਪਿੰਡ ਵਾਲੇ ਸਹਿਯੋਗ ਦੇ ਨਾਲ ਬੜਾ ਅੱਛਾ ਸਕੂਲ ਚੱਲ ਰਿਹਾ। ਸਾਡੇ ਕੋਲ ਸੋਲਾਂ ਸੌ ਬੱਚਾ ਆ ਤੇ ਉਹ ਬੜਾ ਅੱਛੀ ਸਪੀਡ ਚੱਲ ਰਿਹਾ। ਫਿਰ ਬਾਕੀ ਮੇਰਾ ਇੱਕ ਇਹ ਵੀ ਆ, ਸਾਡੇ ਕੋਲ ਕੁਝ ਪ੍ਰਾਪਰਟੀ ਸੀ ਇੱਥੇ ਬਾਜ਼ਾਰ 'ਚ, ਚਾਰ ਦੁਕਾਨਾਂ ਸੀ, ਨਾ ਮੈਂ ਸੈੱਲ ਕਰਨੀ ਸੀ, ਨਾ ਮੈਨੂੰ ਕਿਰਾਇਆ ਚਾਹੀਦਾ ਸੀ, ਤੇ ਉਹ ਅਸੀਂ ਚਾਰ ਸਾਲ ਤੋਂ ਇੱਥੇ ਉਹਨੂੰ ਚੈਰੀਟੇਬਲ ਨਾਨ ਪ੍ਰੋਫਿਟ ਬੇਸ ਤੇ ਲੋਕਾਂ ਦੀ ਸੇਵਾ ਲਈ ਹਰ ਕਰਤਾ। ਉਹਦੇ ਵਿੱਚ ਸਾਡੇ ਕੋਲ ਫਿਜ਼ੀਓਥੈਰੇਪੀ ਡਾਕਟਰ ਜਲੰਧਰ ਤੋਂ ਆਉਂਦੀ ਆ, ਬੀਐਮਐਸ ਡਾਕਟਰ ਹੈ ਤੇ ਨਾਲ ਅਸੀਂ ਫਾਰਮੇਸੀ ਖੋਲ੍ਹੀ ਵੀ ਸਸਤੇ ਰੇਟ ਤੇ ਲੋਕਾਂ ਨੂੰ ਅਸੀਂ ਦਵਾਈਆਂ ਐਡਵਾਈਸ ਕਰ ਸਕੀਏ ਤੇ ਹੋਰ ਵੀ ਕੋਈ ਸੇਵਾ। ਅਸੀਂ ਫਿਊਚਰ ਸਾਡਾ ਇਹ ਵੀ ਗੋਲ ਆ, ਅਸੀਂ ਇਹਨੂੰ ਚਾਹੁੰਦੇ ਥੋੜ੍ਹਾ ਜਿਹਾ ਅਸੀਂ ਹੁਣ ਬਿਜ਼ੀ ਕਰ ਲਈਏ। ਫਿਰ ਇੱਥੇ ਪੰਜਾਬ ਵਿੱਚ ਬੜੀ ਵੱਡੀ ਪ੍ਰੋਬਲਮ ਹੈ ਜਿਹੜੀ ਡਰੱਗ ਐਡਿਕਸ਼ਨ ਹੈ, ਅਸੀਂ ਉਹਦੇ ਬਾਰੇ ਵਿਚਾਰ ਕਰ ਰਹੇ ਹਾਂ ਵੀ ਅਸੀਂ ਉੱਥੇ ਵੀ ਲੋਕਾਂ ਦੀ ਸੇਵਾ ਕਰ ਸਕੀਏ। ਸੋ ਇਹ ਹੋਏਗਾ ਤਾਂ ਤੁਹਾਡਾ ਮੀਡੀਆ ਵਾਲੇ ਔਰ ਸਾਡੀ ਪਬਲਿਕ ਸਾਡੇ ਸਾਥ ਦਾ। ਤਾਂ ਆਮ ਵੈਰੀ ਹੈਪੀ, ਜਿੰਨੇ ਵੀ ਮੈਂ ਬੰਦਿਆਂ ਨੂੰ ਮਿਲਦਾ, ਸਾਰੇ ਬੜੇ ਪਿਆਰ ਦੇ ਨਾਲ ਸਹਿਯੋਗ ਦੇ ਰਹੇ ਆ। ਤੁਹਾਡੀ ਹੱਲਾਸ਼ੇਰੀ ਦੇ ਨਾਲ I think I'm happy to come here again and again.
Thank you sir. ਹਾਂਜੀ ਸਰ। ਸਰ, ਜਿਹੜਾ ਤੁਸੀਂ ਕੈਂਪ ਲਾਉਣ ਲੱਗੇ, ਉਹਦੇ ਬਾਰੇ ਸਾਨੂੰ ਦੱਸੋ ਜੀ, ਕਿਹੜੀ ਤਰੀਕ ਨੂੰ ਲਾਣਾ ਜੀ?
ਅ, ਮੈਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਛੇ ਦਸੰਬਰ ਦੋ ਹਜ਼ਾਰ ਪੱਚੀ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਅ, ਸ਼ੀਲਾ ਰਾਣੀ ਤਾਂਗੜੀ ਡੀਏਵੀ ਪਬਲਿਕ ਸਕੂਲ ਬਿਲਗਾ ਵਿਖੇ ਇੱਕ ਬਹੁਤ ਹੀ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਇਹ ਜਿਹੜਾ ਕੈਂਪ ਹੈ, ਇਹ ਸ਼੍ਰੀ ਮਦਨ ਲਾਲ ਤਾਂਗੜੀ ਜੀ ਅਤੇ ਸ਼੍ਰੀਮਤੀ ਸ਼ੀਲਾ ਰਾਣੀ ਤਾਂਗੜੀ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਸੁਪੁੱਤਰ ਸ਼੍ਰੀ ਅਸ਼ਵਨੀ ਤਾਂਗੜੀ ਜੀ, ਪ੍ਰੈਜ਼ੀਡੈਂਟ ਤਾਂਗੜੀ ਇੰਸ਼ੋਰੈਂਸ ਕੰਪਨੀ ਕੈਨੇਡਾ, ਅਤੇ ਸ਼੍ਰੀਮਤੀ ਨੀਨਾ ਤਾਂਗੜੀ ਜੀ, ਅ, ਜਿਹੜੇ ਕਿ ਕੈਨੇਡਾ ਦੇ ਵਿੱਚ ਇੱਕ ਮਿਨਿਸਟਰ ਹਨ, she is M P P, ਤੇ ਉਹਨਾਂ ਵੱਲੋਂ ਅ, ਤੇ ਤਾਂਗੜੀ ਪਰਿਵਾਰ ਵੱਲੋਂ ਇਹ ਲਗਾਇਆ ਜਾ ਰਿਹਾ। ਇਹਦੇ ਵਿੱਚ ਅਸੀਂ ਬਹੁਤ ਅ, ਕਾਬਿਲ ਡਾਕਟਰਸ, ਟੈਗੋਰ ਹਸਪੀਟਲ ਜਲੰਧਰ, ਨਿਊ ਰੂਬੀ ਹਸਪੀਟਲ ਜਲੰਧਰ ਅਤੇ ਸਿਵਲ ਹਸਪੀਟਲ ਜਲੰਧਰ ਤੇ ਬਾਕੀ ਹੋਰ ਸਾਨੂੰ ਬਹੁਤ ਸਾਰੀਆਂ ਸੰਸਥਾਵਾਂ ਸਾਨੂੰ ਇਸ ਕੰਮ ਕੈਂਪ ਲਈ ਸਾਨੂੰ ਸਹਿਯੋਗ ਦੇ ਰਹੀਆਂ ਹਨ। ਇਹਦੇ ਵਿੱਚ ਅਸੀਂ ਜਿਹੜੀ ਮੈਮੋਗ੍ਰਾਫੀ ਹੈ, ਫ੍ਰੀ ਮੈਮੋਗ੍ਰਾਫੀ ਕਰਵਾਵਾਂਗੇ ਤੇ ਪ੍ਰੋਸਟੇਟ ਦੀ ਪ੍ਰੋਬਲਮ ਬਹੁਤ ਲੋਕਾਂ 'ਚ ਵੱਧ ਰਹੀ ਹੈ, ਪ੍ਰੋਸਟੇਟ ਦਾ ਵੀ ਫ੍ਰੀ ਚੈੱਕਅਪ ਕੀਤਾ ਜਾਏਗਾ ਜੀ। ਫਿਰ ਇਸ ਦੇ ਨਾਲ ਨਾਲ ਜਿਹੜਾ ਡਾਇਬੀਟੀਜ਼ ਹੈ, ਉਹ ਵੀ ਫ੍ਰੀ ਚੈੱਕਅਪ ਕੀਤਾ ਜਾਏਗਾ ਤੇ ਹੋਰ ਵੀ ਕਾਫੀ ਅੱਛੇ ਜਿਹੜੇ ਟੈਸਟ ਹੈ ਹਾਰਟ ਦੇ ਜਿੱਦਾਂ ਉਹ ਉਹ ਵੀ ਕਰਵਾਈ ਜਾਵੇਗੀ। ਤੇ ਸਾਡੇ ਕੋਲ ਸਾਰੇ ਅੱਛੇ ਅੱਛੇ ਜਿਹੜੇ ਡਾਕਟਰਸ ਹੈ, ਅ, ਅ, ਹਰ ਬਿਮਾਰੀ ਦੇ ਡਾਕਟਰ ਸਾਡੇ ਕੋਲ ਪਹੁੰਚ ਰਹੇ ਹਨ ਤੇ ਅਸ਼ਵਨੀ ਭਾਈ ਸਾਹਿਬ ਜੀ ਪੂਰੇ ਹੀ ਆਪਣੇ ਪੂਰਾ ਸਹਿਯੋਗ ਦੇ ਰਹੇ ਹਨ ਇਸ ਕੰਮ ਨੂੰ ਇਸ ਕੈਂਪ ਨੂੰ ਸਫਲ ਬਣਾਉਣ ਦੇ ਲਈ। ਤੇ ਉਮੀਦ ਹੈ ਕਿ ਤੁਸੀਂ ਸਾਰੇ ਜਣੇ ਇਸ ਕੈਂਪ ਦੇ ਲਈ ਪਹੁੰਚੋ ਤੇ ਆਣ ਕੇ ਇਸ ਦਾ ਫਾਇਦਾ ਚੱਕੋ। ਤੇ ਇਹ ਜਿਹੜਾ ਕੈਂਪ ਹੈ, ਇਹਦੇ ਨਾਲ ਹੀ ਤੁਹਾਨੂੰ ਮੈਨੂੰ ਦੱਸ ਹੋਰ ਖੁਸ਼ੀ ਮਹਿਸੂਸ ਹੋ ਰਹੀ ਕਿ ਤਾਂਗੜੀ ਪਰਿਵਾਰ ਵੱਲੋਂ ਪਹਿਲਾਂ ਹੀ ਇੱਥੇ ਅਹ, ਮਦਨਾ ਤਾਂਗੜੀ ਫਿਜ਼ੀਓਮੈਡ ਸੈਂਟਰ ਅਹ, ਪੱਤੀ ਨੀਲੋਵਾਲ ਬਿਲਗਾ ਵਿੱਚ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਅਸੀਂ ਜਿਹੜੀਆਂ ਫ੍ਰੀ ਸਰਵਿਸਿਜ਼ ਕੁਝ ਦਿੰਦੇ ਵੀ ਹੈ। ਉਹਦੇ ਵਿੱਚ ਜਿਹੜਾ ਜ਼ਰੂਰਤਮੰਦ ਪੇਸ਼ੈਂਟ, ਉਹਨੂੰ ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ। ਤੇ ਜਿਹੜਾ ਫਿਜ਼ੀਓਮੈਡ ਸੈਂਟਰ ਹੈ, ਕਿਉਂਕਿ ਫਿਜ਼ੀਓ ਥੈਰੇਪੀ ਜਿਹੜੀ ਹੈ ਬਹੁਤ ਹੀ ਰੀਜ਼ਨੇਬਲ ਰੇਟ, ਮੈਨੂੰ ਲੱਗਦਾ ਕਿ ਉਹਦੇ ਚੋਂ ਸਿਰਫ ਕਾਸਟ ਤੋਂ ਵੀ ਕਿਤੇ ਜ਼ਿਆਦਾ ਘੱਟ ਇਸ ਰੇਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਪਾਸੇ ਫਿਜ਼ੀਓ ਦੀ ਕਿਤੇ ਸਰਵਿਸਿਜ਼ ਮਿਲ ਸਕਦੀਆਂ ਹੋਣ। ਤੇ ਇਸ ਤਰ੍ਹਾਂ ਇਹ ਜਿਹੜਾ ਕੈਂਪ ਹੈ, ਇਹ ਛੇ ਤਰੀਕ ਨੂੰ ਜਿਹੜਾ ਲੱਗ ਰਿਹਾ ਹੈ ਦਸ ਵਜੇ ਤੋਂ ਦੋ ਵਜੇ ਤੱਕ, ਇਹਦੇ 'ਚ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਅ, ਸਮਾਜ ਸੇਵੀ ਸੰਸਥਾਵਾਂ, ਉਹ ਵੀ ਸਾਨੂੰ ਸਹਿਯੋਗ ਦੇ ਰਹੀਆਂ ਹਨ। ਹੋਰ ਅੱਛੇ ਜਿੰਨੇ ਵੀ ਅੱਛੇ ਵਕਤਾ ਨੇ, ਉਹ ਵੀ ਸਾਡੇ ਕੋਲ ਆ ਰਹੇ ਨੇ। ਤੇ ਸਾਰਿਆਂ ਨੂੰ ਪੁਰਜੋਰ ਬੇਨਤੀ ਹੈ ਕਿ ਛੇ ਤਰੀਕ ਨੂੰ ਅ, ਸ਼ੀਲਾ ਰਾਣੀ ਤਾਂਗੜੀ ਡੀਏਵੀ ਪਬਲਿਕ ਸਕੂਲ ਬਿਲਗਾ ਵਿਖੇ ਆਓ ਤੇ ਜਿਸ ਨੂੰ ਕੋਈ ਵੀ ਪ੍ਰੋਬਲਮ ਹੈ, ਤੇ ਉਹ ਸਭ ਤੋਂ ਵੱਡੀ ਗੱਲ ਹੈ ਕਿ ਉਹਦੇ ਜਿਹੜੀ ਮੈਡੀਸਿਨਸ ਹੈ, ਉਹ ਤਾਂਗੜੀ ਪਰਿਵਾਰ ਵੱਲੋਂ ਫ੍ਰੀ ਪ੍ਰੋਵਾਈਡ ਕੀਤੀਆਂ ਜਾਣਗੀਆਂ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਉੱਥੇ ਸੱਦਾ ਦਿੱਤਾ ਜਾਂਦਾ ਹੈ ਤੇ ਬਹੁਤ ਬਹੁਤ ਧੰਨਵਾਦ।
ਸਰ, ਆਪਣਾ ਸ਼ੁਭ ਨਾਮ ਜੀ?
ਮੈਂ retired principal Ravi Sharma from S Sheela Rani Tangri D A V Public School Bilga.
Thank you.
ਹੋ ਗਈ ਯਾਰ। ਚੰਗਾ।